ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਵੀਂ YouTube video ਤੇ। ਗਾਇਜ਼, ਆਹ ਦੇਖੋ, ਇਹ ਬਣ ਰਿਹਾ ਹੈਗਾ ਜੀ ਵੱਡੇ ਟਾਇਰਾਂ ਵਾਲਾ ਸਕੂਲ ਦਾ ਟੋਕਰਾ। ਜੇ ਸਰਕਾਰੀ ਸਕੂਲ ਦੇ ਵਿੱਚ ਜਿੱਥੇ ਬਰਤਨ ਰੱਖੇ ਜਾਂਦੇ ਨੇ, ਉਹ ਟੋਕਰਾ ਬਣ ਰਿਹਾ ਜੀ ਇਹ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਜੀ ਫੋਲਡਿੰਗ ਪੌੜੀ। ਇਹ ਹੈ ਜੀ ਫੋਲਡਿੰਗ ਪੌੜੀ। ਇਹ ਵੀ ਕਿਸੇ ਨੇ ਆਰਡਰ ਕੀਤਾ ਸੀਗਾ ਤੇ ਉਹ ਤੇ ਬਣਵਾਈ ਗਈ ਹੈ ਇਹ। ਜੇਕਰ ਤੁਸੀਂ ਵੀ ਕਿਸੇ ਵੀ ਪ੍ਰਕਾਰ ਦੀ ਲੋਹੇ ਦੀ ਆਈਟਮ ਬਣਵਾਉਣੀ ਹੋਵੇ ਤਾਂ ਤੁਸੀਂ ਸਾਡੇ ਦਿੱਤੇ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋਗੇ। ਕੰਟੈਕਟ ਨੰਬਰ ਸਕਰੀਨ ਤੇ ਤੁਹਾਨੂੰ ਸ਼ੋ ਹੋ ਰਿਹਾ ਗਾ। ਤੇ ਜੀ ਇਹ ਹੈਗੀ ਜੀ ਫੋਲਡਿੰਗ ਪੌੜੀ। ਗਾਇਜ਼, ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਵੀਡੀਓਜ਼ ਨੂੰ ਦੇਖਿਆ ਕਰੋ। ਤੇ ਸਾਡੇ ਸਬਸਕ੍ਰਾਈਬਰਸ ਪੂਰੇ ਹੋ ਗਏ ਪਰ ਵਾਚ ਟਾਈਮ ਘੱਟ ਹੈ, ਇਸ ਕਰਕੇ ਪਲੀਜ਼ ਵੱਧ ਤੋਂ ਵੱਧ ਜਿੰਨੀਆਂ ਸਾਡੀਆਂ ਲੌਂਗ ਵੀਡੀਓਜ਼ ਆਉਂਦੀਆਂ ਨੇ, ਉਹ ਸਾਰੀਆਂ ਵੀਡੀਓਜ਼ ਦੇਖ ਲਿਆ ਕਰੋ। ਹੁਣ ਲਾਸਟ ਤੇ ਜੀ ਚੈਨਲ ਮੋਨੀਟਾਈਜ਼ ਕਰਨ ਵਾਸਤੇ ਸਿਰਫ ਤੁਹਾਡੀ ਸਪੋਰਟ ਦੀ ਲੋੜ ਹੈ। ਜਿੰਨੀ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋਗੇ, ਜਿੰਨੀ ਵੱਧ ਤੋਂ ਵੱਧ ਤੁਸੀਂ ਲੌਂਗ ਵੀਡੀਓਜ਼ ਨੂੰ ਦੇਖੋਗੇ ਤੇ ਵਾਚ ਆਵਰਸ ਵਧਾਓਗੇ, ਓਨੀ ਜਲਦੀ ਸਾਡਾ ਚੈਨਲ ਮੋਨੀਟਾਈਜ਼ ਹੋ ਜਾਊਗਾ। ਤੇ ਆਹ ਦੇਖੋ, ਤੁਹਾਨੂੰ ਚੈੱਕ ਕਰਕੇ ਵੀ ਦਿਖਾ ਦਿੱਤੀ ਹੈ ਜੀ ਪੌੜੀ। ਤੇ ਲਾਸਟ ਤੇ ਇਹੀ ਕਹਿਣਾ ਚਾਹੂੰਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਬਾਏ ਬਾਏ।